ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ, ਨੇੜੇ ਡਗਰੂ ਰਹਿ ਜਾਂਦਾ, ਇੱਕ ਸਾਈਡ ਦੌਲਤਪੁਰ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵਹਿੜਾਂ ਵਿਖਾਉਣੀਆਂ। ਖਾਸ ਗੱਲ ਹੈ ਕਿ ਤਿੰਨੇ ਸੂਈਆਂ ਸਵਾਈਆਂ ਤੇ ਤਿੰਨਾਂ ਦੇ ਮਗਰ ਹੀ ਵੱਛੀਆਂ, ਵੱਛਾ ਕਿਸੇ ਦੇ ਮਗਰ ਵੀ ਨਹੀਂ। ਘਰੇ ਰੱਖਣ ਵਾਲੇ ਭੈਣ ਭਰਾਵਾਂ ਦੀ ਆਮ ਹੀ ਡਿਮਾਂਡ ਹੁੰਦੀ, ਬਾਈ ਯਾਰ ਵਹਿੜ ਲੈਣੀ ਆਪਾਂ ਸੂਈ ਸਵਾਈ ਤੇ ਭਰਾ ਬਣ ਕੇ ਹੋਵੇ ਮਗਰ ਵੱਛੀ ਵਾਲੀ ਹੋਈ ਤਾਂ ਦੱਸਿਓ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਤਿੰਨੇ ਤਾਜ਼ੀਆਂ ਸੂਈਆਂ, ਤਿੰਨੇ ਵੱਛੀਆਂ ਵਾਲੀਆਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ?
ਨਾਮ ਬਈ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਫੋਨ ਨੰਬਰ ਦੱਸ।
9464615952 ਬਾਈ।
ਨਸੀਬ, ਤਿੰਨੇ ਸੂਈਆਂ ਵਾ?
ਤਿੰਨੇ ਸੂਈਆਂ ਬਾਈ।
ਮਗਰੀ ਵੱਛੀਆਂ?
ਤਿੰਨਾਂ ਦੇ ਮਗਰੀ ਵੱਛੀਆਂ ਬਾਈ। ਵੱਛੀਆਂ ਪੂਰੀਆਂ ਸੋਹਣੀਆਂ ਵੱਛੀਆਂ, ਮਾਵਾਂ ਨਾਲੋਂ ਚੰਗੀਆਂ।
ਕਿੰਨਵਾਂ ਸੂਆ?
ਇਹ ਬਾਈ ਦੂਜਾ ਸੂਆ ਸੂਈ ਆ। ਤੇ ਸੂਈ ਨੂੰ ਅੱਜ ਤੀਜਾ ਦਿਨ ਆ ਬਾਈ, ਹਰਾ ਨਾੜੂ ਨਾਲ ਪਿਆ।
ਠੀਕ ਹੈ।
ਠੀਕ ਆ, ਇਸ ਟਾਈਮ 14-15 ਕਿਲੋ ਬੋਲਾ ਹੋਊਗਾ ਬਾਈ। ਮਾਲਕਾਂ ਨੇ ਦੱਸਿਆ 20 ਕਿਲੋ ਦੁੱਧ, ਉਹ ਕਹਿੰਦੇ ਪਹਿਲੇ ਸੂਏ ਚ ਹੋਇਆ ਸੀ ਇਸ।
ਠੀਕ ਹੈ।
ਵੀ ਐਤਕੀ 23-24 ਕਿਲੋ ਦੁੱਧ ਦੇਊਗੀ ਤੇ 20 ਕਿਲੋ ਪਾਇਆ ਵੀ ਹੋਵੇ ਜਿਹੜੇ ਹਿਸਾਬ ਨਾਲ ਵੈੜ ਦਾ।
ਵੈੜ ਵੱਡੀ ਆ। ਜਾਇਜ਼ ਮੁੱਲ ਨਸੀਬ ਆ?
65,000 ਦੀ ਦੇ ਦਾਂਗੇ।
13 14 ਹੈਗਾ?
ਮੁੱਲ 70 ਕਰ ਨੂੰ ਬਈ, 75 ਕਰ ਲਾ।
ਠੀਕ ਹੈ।
ਤੇ 65,000 ਦੀ ਦੇ ਦਾਂਗੇ, ਕੋਈ ਨਾ ਕਰ ਦਾਂਗੇ ਮਾਨ ਤਾਨ।
ਬੌਲਾ 13 14?
ਹਾਂ, 13 14, 15 ਹੀ ਹੋਊਗਾ ਯਾਰ, ਤੂੰ 13 ਹੀ ਮੰਨ ਭਲਾ।
ਦੋਸਤੋ, ਬਾਈ ਕਹਿੰਦਾ 15 ਕਿਲੋ ਹੀ ਬੌਲਾ ਹੋਊਗਾ, ਤੁਸੀਂ 13 ਹੀ ਮੰਨ ਕੇ ਭਾਵੇਂ ਸੌਦਾ ਕਰ ਲਿਓ। ਫੁੱਲ ਵੱਡੀ ਵਹਿੜ ਆ, ਫੁੱਲ ਹੀ ਸੀਲ ਸਾਊ ਆ, ਦੂਜਾ ਸੂਆ, 22 23 ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆਜੂ। ਬਾਕੀ ਐਡੀ ਵਹਿੜ ਜੇ ਇੰਨਾ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ। ਤੇ ਮਗਰ ਵੀ ਵੱਛੀ ਆ। ਮੁੱਲ ਕਿੰਨਾ?
65,000 ਬਈ।
ਮੁੱਲ 65,000, 70 72,000 ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ ਮੰਗਣ ਨੂੰ, 65,000 ਚੋਂ ਮਾਨ ਤਾਨ ਬਾਈ ਕਹਿੰਦਾ ਕਰ ਦੂੰਗਾ। ਵੀਡੀਓ ਬਣਾਉਣ ਦਾ ਸਮਾਂ 12:30 ਕੁ ਦਾ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਓ। 12:19 ਤੇ ਵੀਡੀਓ ਬਣਾ ਰਹੇ ਆ, 12:30 ਹੋਣ 'ਚ ਵੀ ਅਜੇ 11 ਮਿੰਟ ਪਏ ਆ ਤੇ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਸ਼ਾਮ ਤੱਕ ਹਵਾਨਾ ਸਾਰਾ ਬੌਲੇ ਨਾਲ ਭਰ ਲੈਣਾ। ਖੁੱਲੀ 15 ਕਿਲੋ ਬੌਲੀ ਹੋਊ, 13 ਕਿਲੋ ਮੰਨ ਕੇ ਅਗਲਾ ਆ ਜੇ। 22 23 ਕਿਲੋ ਦੁੱਧ ਪਿਆ ਜੂ। ਫੁੱਲ ਵੱਡੀ, ਫੁੱਲ ਵੱਡੇ ਕੱਦ ਕਾਠ ਵਾਲੀ, ਦੂਜਾ ਸੂਆ, ਤਾਜੀ ਸੂਈ ਸਵਾਈ ਵਹਿੜ, ਮਗਰ ਵੀ ਫੁੱਲ ਚੰਗੀ ਜਾਤ ਵਾਲੀ ਵੱਛੀ ਹੈ। 2 ਨੰਬਰ ਤੇ ਆ ਜਾਈਏ ਨਸੀਬ।
ਇਹ ਬਈ ਮਾਲਕਾਂ ਨੇ ਤਾਂ ਦੂਜਾ ਸੂਆ ਦੱਸਿਆ, ਤੀਜਾ ਹੋਊਗੀ ਬਈ।
ਠੀਕ ਹੈ।
ਇਹਨੂੰ ਹਫਤਾ 10 ਦਿਨ ਹੋ ਗਏ ਹੋਣਗੇ ਸੂਈ ਨੂੰ, ਵੱਛੀ ਨੇ ਇਹਦੇ ਨਾਲ ਬਈ।
ਦੋਸਤੋ, ਇਹਦੇ ਮਗਰ ਵੀ ਡੱਬੀ ਵੱਛੀ ਹੈ।
ਹਾਂ, ਇਹਦੇ ਹੇਠਾਂ ਬਈ 11 ਕਿਲੋ ਹੋਊਗਾ ਦੁੱਧ।
ਠੀਕ ਹੈ।
ਦੁੱਧ 13 ਹੀ, ਥੋੜਾ ਗਰਮੀ ਨਾਲ ਘਟ ਗਈ ਹੈ, ਹੁਣ 11 ਹੋਊਗਾ ਬਈ। ਦੁੱਧ ਪਾ ਦੂਗੀ ਵੈੜ 14-15 ਕਿਲੋ ਬੜੇ ਆਰਾਮ ਨਾਲ।
ਜਾਇਜ਼ ਮੁੱਲ?
34,000 ਦੀ ਦੇ ਦਾਂਗੇ।
ਦੋਸਤੋ, ਦੁੱਧ ਬਾਈ ਕਹਿੰਦਾ 13 ਕਿਲੋ ਸੀ, 2 ਕਿਲੋ ਦੁੱਧ ਘਟਾ ਗਈ, 11 ਕਿਲੋ ਕੰਡੇ ਤੇ ਜੋਖ ਕੇ ਲੈ ਜਾਓ ਭਾਵੇਂ, 13 14 ਕਿਲੋ ਖੁੱਲਾ ਦੁੱਧ ਪਿਆ ਜੂ। 34,000 ਦੀ ਦੇ ਦੇਣੀ ਆ। 32 34,000 ਦੀ ਸੂਈ ਸਵਾਈ ਵਹਿੜ, ਮਗਰ ਵੱਛੀ ਵਾਲੀ, ਉਹ ਵੀ ਤਾਜੀ ਸੂਈ। ਦਿੰਦਾ ਵੀ ਕੌਣ ਅੱਜ ਕੱਲ? ਬਿਲਕੁਲ ਜਾਇਜ਼ ਮੁੱਲ 32,000, 34,000, 34,000 ਚ ਬਾਈ ਮਾਨ ਕਰ ਦੂਗਾ। 34,000 ਮੁੱਲ ਹੈ, 34,000 ਮੁੱਲ ਹੈ, 34,000 ਚ ਬਾਈ ਕਹਿੰਦਾ ਮਾਨ ਕਰ ਦੂੰਗਾ। ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ, ਮਾਨ ਤਾਨ ਹੋ ਜੂ। ਮਗਰ ਵੱਛੀ। 12:19 ਤੇ ਵੀਡੀਓ ਬਣਾ ਰਹੇ ਆ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਤਾਂ ਵਾਰ-ਵਾਰ ਦੱਸਦਾ ਕਿਉਂਕਿ ਸੂਈਆਂ ਸਵਾਈਆਂ, ਜੇ ਕਿਤੇ ਹੱਥ ਨੇ ਵੀਡੀਓ ਬਣਾਉਂਦੇ ਹਵਾਨੇ ਦੁੱਧ ਨਾਲ ਭਰੇ ਹੋਣੇ ਸੀ। ਬਾਕੀ 32 34,000 ਦੀ ਤਾਜੀ ਸੂਈ ਵੈੜ, 13 14 ਕਿਲੋ ਦੁੱਧ ਵਾਲੀ, ਦਿੰਦਾ ਵੀ ਕੌਣ ਆ? ਲਾਸਟ ਤੇ ਆਈ ਨਸੀਬ ਆ।
ਇਹ ਬਾਈ ਵੈੜ ਦੂਜਾ ਸੂਆ ਸੂਈ ਰੀ ਨਾਲ।
ਠੀਕ ਹੈ।
ਸੂਈ ਨੂੰ 10 12 ਦਿਨ ਹੋਣ ਉਹਨੇ, ਮੈਂ ਉਹਦਾ ਕਣ ਚੱਲਿਆ ਵਾ ਬਾਈ।
ਠੀਕ ਹੈ।
ਤੇ ਇਸ ਟਾਈਮ 11 12 ਕਿਲੋ ਇਹਦੇ ਹੇਠਾਂ ਹਜ਼ਾਰ ਦੁੱਧ, ਇਹ ਵੀ 13 14 ਕਿਲੋ ਪਾ ਦੂਗੀ ਵੈੜ।
11 12।
ਬਾਕੀ ਠੰਡੀ ਠੁੰਡੀ ਬਥੇਰੀ ਹੈ ਬਾਕੀ।
ਜਾਇਜ਼ ਮੁੱਲ, ਜਾਇਜ਼ ਮੁੱਲ 34 ਦੀ,
ਇੰਨੇ ਦੀ ਇਹ ਦੇ ਦਾਂਗੇ ਜੋੜਾ ਹੀ। 34 ਦੀ ਇਹ ਦੇ ਦਾਂਗੇ, ਬਾਕੀ ਠੰਡੀ ਠੁੰਡੀ ਬਥੇਰੀ ਆ। ਇਹ ਜਮਾਂਦਰੂ ਤਿਲ ਆ ਬਾਈ।
ਸੀਲ ਸਾਊ ਪੂਰੀ ਹੈ। ਠੀਕ ਹੈ।
ਹਾਂ, ਕੋਈ ਵੱਟਾ ਨਹੀਂ ਇਹਨੂੰ।
ਇਹ ਬਾਈ ਕਹਿੰਦਾ ਜਵਾਂਦਰੂ ਤਿਲ ਆ, ਤਿੰਨ ਥਣੀ ਹੈ।
ਹਾਂ,
ਸਹੀ ਹੈ ਦੋਸਤੋ, ਤਿੰਨ ਥਣੀ ਹੈ। ਇਹਦੇ ਥੱਲੇ ਵੀ 11 ਕਿਲੋ ਹੈਗਾ, 13 14 ਕਿਲੋ ਬਾਈ ਦੱਸ, ਇਹ ਵੀ ਖੁੱਲਾ ਦੁੱਧ ਪਿਆ ਜੂਗੀ। ਜਵਾਂਦਰੂ ਤਿੰਨ ਥਣੀ ਮੱਝ, ਤਿੰਨੇ ਥਣ ਪੂਰੇ ਸੋਹਣੇ ਆ, ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ ਆ, ਸੀਲ ਸਾਊ ਪੂਰੀ ਆ, 13 14 ਕਿਲੋ ਦੁੱਧ ਪਿਆ ਜੂ।
ਬਾਕੀ ਠੰਡੀ ਠੁੰਡੀ ਬਥੇਰੀ ਹੈ, ਕੋਈ ਚੱਕਰ ਨਹੀਂ।
34 34,000 ਦੀਆਂ ਵਹਿੜਾਂ ਦੇ ਦੇਣੀਆਂ। ਵੀਰ ਨੇ ਸਿੰਗ ਬਣਾਏ ਨਹੀਂ, ਜੇ ਕਿਤੇ ਸਿੰਗ ਬਣਾ ਦਿੰਦਾ 2-2 ਇੰਚੀ ਦੇ ਰਹਿ ਜਾਣੇ ਸੀਗੇ।
ਜਿਹੜਾ ਸੌਦਾ ਕਰੂ ਸਿੰਗ ਬਣਾ ਦਿਆਂਗੇ ਬਈ ਯਾਰ, ਸਿੰਗਾਂ ਦਾ ਕੋਈ
ਠੀਕ ਹੈ ਦੋਸਤੋ, ਬਾਈ ਕਹਿੰਦਾ ਬੇਫਿਕਰ ਹੋ ਕੇ ਸੌਦਾ ਅਗਲਾ ਕਰ ਲੇ, ਸਿੰਗ ਮੈਂ ਬਣਾ ਦੂੰਗਾ, ਬੇਫਿਕਰ ਹੋ ਜਾਓ। ਆ ਦੋਸਤੋ, ਮਾਰਦੀ ਨਹੀਂ, ਫੁੱਲ ਸੀਲ ਸਾਊ ਆ।
ਚੱਕਰ ਵਾਲੀ ਗੱਲ ਨਹੀਂ।
2-2 ਇੰਚ ਰਹਿ ਜਾਣੇ ਆ, ਉਤਲੇ ਸਾਰੇ ਵੱਢੇ ਜਾਣੇ ਆ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਸਿੰਗ ਬਣ ਜਾਂਦੇ ਹੁੰਦੇ ਆ।
ਇੰਨੀ ਨਹੀਂ ਆਉਂਦੀ।
ਮਗਰ ਇਹਦੇ ਵੱਛੀ ਆ, ਮੁੱਲ ਸਿਰਫ 34,000, ਜਮਾਂਦਰੂ ਤਿੰਨ ਥਣੀ, 11 ਕਿਲੋ ਦੁੱਧ ਹੈ, 14 ਕਿਲੋ ਪਿਆਜੂ, ਮੁੱਲ ਸਿਰਫ 34,000। ਦੋ ਨੰਬਰ ਵੀ 34,000 ਦੀ, 32 32 34 34,000 ਦੀਆਂ ਤਾਜ਼ੀਆਂ ਸੂਈਆਂ ਵਹਿੜਾਂ, 14 14 ਕਿਲੋ ਦੁੱਧ ਵਾਲੀਆਂ, ਮਗਰ ਵੱਛੀਆਂ ਵਾਲੀਆਂ। ਅੱਜ ਕੱਲ ਦਿੰਦਾ ਵੀ ਕੌਣ ਆ? ਐਰਕੀ ਦੇ ਸੂਏ 'ਚ ਹੀ ਆਪਦੇ ਪੈਸੇ ਪੂਰੇ ਕਰ ਜਾਣਗੀਆਂ। 32 34,000 ਦਾ ਤੁਹਾਨੂੰ ਵੀ ਪਤਾ ਆਉਂਦਾ ਵੀ ਕੀ ਆ ਦੁੱਧ, 14 14 15 15 ਕਿਲੋ ਖੁੱਲਾ ਪਿਆ ਜਾਣਗੀਆਂ। ਤੇ ਇੱਕ ਨੰਬਰ 65,000 ਦੀ, ਮੁੱਲ 70 72 ਜਿੰਨਾ ਮਰਜ਼ੀ ਕਰਾ ਲਓ। 15 ਕਿਲੋ ਬੌਲੀ ਤਿਆਰ ਆ, 13 ਕਿਲੋ ਮੰਨ ਕੇ ਅਗਲਾ ਆ ਜੇ। 20 ਕਿਲੋ ਪਹਿਲਾਂ ਨੇ ਦੁੱਧ ਦਿੱਤਾ, 22 24 ਕਿਲੋ ਖੁੱਲਾ ਦੁੱਧ ਪਿਆ ਜੂ। ਮਗਰ ਟੌਪ ਦੀ ਵੱਛੀ ਆ।
ਦੋਵਾਂ ਉਂਗਲਾਂ ਦਾ ਕੰਨ ਆ, ਪਾਨ ਦੇ ਪੱਤੇ ਵਰਗਾ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਬਿਲਕੁਲ ਸਸਤੇ ਮੁੱਲ ਦੀਆਂ ਤਿੰਨ ਤਾਜ਼ੀਆਂ ਸੂਈਆਂ ਵਹਿੜਾਂ ਤੇ ਤਿੰਨਾਂ ਦੇ ਮਗਰ ਹੀ ਵੱਛੀਆਂ। ਫੋਨ ਨੰਬਰ ਸਕਰੀਨ ਤੇ ਆ। 12:19 ਤੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚੁਆਈ ਸਾਰਾ ਦਿਨ ਹੀ ਪਿਆ। ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਮੈਨੂੰ ਤਾਂ ਲੱਗਦਾ ਨਹੀਂ ਇਦੂੰ ਘੱਟ ਮੁੱਲ 'ਚ ਤੁਹਾਨੂੰ ਕੋਈ ਭੈਣ ਭਰਾ ਵਹਿੜਾਂ ਦੇ ਦੂ, ਕਿਸੇ ਨੇ ਵੀ ਨਹੀਂ ਦੇਣੀਆਂ, ਕਿਉਂਕਿ ਸੂਈਆਂ ਸਵਾਈਆਂ ਤਾਜ਼ੀਆਂ, ਤਿੰਨਾਂ ਦੇ ਮਗਰ ਹੀ ਵੱਛੀਆਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।